ਹਮ ਤਾਂ ਸਵਾਲ ਇੱਥੇ ਆ ਕੇ ਖੜ ਗਿਆ ਕਿ ਕੇਂਦਰ ਨੇ ਡੱਲੇਵਾਲ ਸਾਹਿਬ ਨੂੰ ਜਿਹੜਾ ਐਮਐਸਬੀ ਗਰੰਟੀ ਕਾਨੂੰਨ ਦੇਣਾ ਮਰੇ ਤੋਂ ਦੇਣਾ ਕਿ ਜਿਉਂਦੇ ਤੋਂ ਦੇਣਾ ਕਹਿੰਦੇ ਅਸੀਂ ਡੱਲੇਵਾਲ ਸਾਹਿਬ ਨੂੰ ਕਦੇ ਵਕ ਨਹੀਂ ਕੀਤਾ ਐਸਕੇਮ ਨੇ ਕਦੇ ਵਕ ਨਹੀਂ ਕੀਤਾ ਉਹ ਖੁਦ ਐਸਕੇਮ ਤੋਂ ਵਕ ਹੋਏ ਨੇ ਮੋਰਚਾ ਡੱਲੇਵਾਲ ਨੇ ਤੋੜਿਆ ਕਿ ਜਿਹਨੇ ਇਲੈਕਸ਼ਨ ਤੋੜਿਆ ਉਹਨਾਂ ਨੇ ਤੋੜਿਆ ਇਹ ਸਾਫ਼ ਕਰਦੇ ਕਿਉਂਕਿ ਕਿਸਾਨ ਮੋਰਚਾ ਜਿਹੜਾ ਪਹਿਲੇ ਅੰਦੋਲਨ ਬਣਿਆ ਸੀ ਉਹਦੇ ਵਿੱਚ ਵਾਪਸੀ ਤੁਹਾਡੀ ਜਥੇਬੰਦੀ ਦੀ ਸੋਚੀ ਜਾ ਸਕਦੀ ਹੈ ਸਾਡੀ ਕੋ ਉਹਨਾਂ ਦੀ ਤੁਹਾਡੀ ਨਹੀਂ ਨਹੀਂ ਸਵਾਲ ਤਾਂ ਦੇਖੋ ਨਾ ਅਸੀਂ ਇਲੈਕਸ਼ਨ ਲੜਨ ਨਾਲ ਜਾ ਕੇ ਜਦੋਂ ਲੋਕਾਂ ਨੂੰ ਹੁਣ ਇੱਥੇ ਮੰਨ ਲਓ ਕਹੀ ਜਾਵਾਂਗੇ ਵੀ ਨਹੀਂ ਲੜਨੇ ਨਹੀਂ ਲੜਨੇ ਕੱਲ ਨੂੰ ਮੈਂ ਇਲੈਕਸ਼ਨ ਲੜਦਾ ਤੇ ਫਿਰ ਲੋਕਾਂ ਨੂੰ ਘੇਰ ਕੇ ਮੇਰੇ ਛੇਤਰ ਮਾਰਨੇ ਚਾਹੁੰਦੇ ਆ ਤੇ ਇਹ ਕਹਿੰਦੇ ਵੀ ਸਾਡਾ ਸ ਕਹਿੰਦੇ ਨੇ ਕਿ ਐਸਕੇਮ ਗੈਰ ਰਾਜਨੀਤਿਕ ਆ ਪਰ ਕਹਿੰਦੇ ਐਸਾ ਕੋਈ ਰਾਜਨੀਤਿਕ ਬੰਦਾ ਹੀ ਨਹੀਂ ਹੋਣਾ ਜਿਹੜਾ ਇਸ ਇਕੱਠ ਦੇ ਵਿੱਚ ਨਾ ਪਹੁੰਚਿਆ ਵੇ ਜਾਂ ਫਿਰ ਪੰਜਾਬ ਬੰਦ ਰੌਣ ਜਿਹੜਾ ਨਾ ਪਹੁੰਚਿਆ ਵੇ ਕਹਿੰਦੇ ਫਿਰ ਇਹ ਗੈਰ ਰਾਜਨੀਤਿਕ ਰਹਿ ਕਿੱਥੋਂ ਗਿਆ ਅਸੀਂ ਮੋਰਚਾ ਸਿਖਰਾਂ ਤੇ ਲੈ ਕੇ ਗਏ ਦਿੱਲੀ ਵਾਲਾ ਅਸੀਂ ਇੱਕ ਦੂਜੇ ਨੂੰ ਕੁਝ ਕਹੀ ਜਾਈਏ ਸਾਨੂੰ ਉਹ ਕਹਿਣਾ ਸੀ ਉਹਨਾਂ ਨੂੰ ਕਹੀ ਜਾਈਏ ਪਰ ਸਾਥੋਂ ਗਲਤੀ ਤਾਂ ਹੋਈ ਜਾਣਾ ਇਲੈਕਸ਼ਨ ਲੜਦੇ ਨਹੀਂ ਚਾਹੀਦੇ ਸੀ ਗਲਤੀ ਤੋਂ ਭੱਜਣਾ ਨਹੀਂ ਚਾਹੀਦਾ ਐਸ ਗੱਲ ਤੋਂ ịtਕ ਜਾਂਦੇ ਨੇ ਉਹ ਵੀ ਤੁਸੀਂ ਕਾਕਾ ਇਹ ਕੋਡ ਆ ਇਹ ਕਹਿੰਦਾ ਯਾਰ ਸਚਾਈ ਜਿਹੜੀ ਲੋਕਾਂ ਦੀ ਸੱਥਾਂ ਦੇ ਵਿੱਚ ਆਪਾਂ ਕਰ ਰਹੇ ਆ ਮਰ ਜਾਣਾ ਤੇ ਜਿਹੜੇ ਲੋਕਾਂ ਦੇ ਮਿਹਣੇ ਆ ਇਹਨੂੰ ਸਾਫ਼ ਕਰਨਾ ਲੀਡਰਸ਼ਿਪ ਦੀ ਜ਼ਿੰਮੇਵਾਰੀ ਹੈ ਨਾ ਪੰਜਾਬ ਦੇ ਵਿੱਚ ਤੇ ਨਾਲ ਹੀ ਹਰਿਆਣੇ ਦੇ ਵਿੱਚ ਦੋ ਮਹਾ ਪੰਚਾਇਤਾਂ ਹੋਣੀਆਂ ਕਿਸਾਨਾਂ ਦੀਆਂ ਇਹ ਮੈਸੇਜ ਕਿਵੇਂ ਦੇ ਦੋ ਕੀ ਜਾਂਦਾ ਮੈਂ ਤਾਂ ਕਹਿੰਦਾ ਵੀ 10 ਕਿਸਾਨ ਜੱਸੇ ਬੰਦੀਆਂ ਕਾਨਫਰੰਸਾਂ ਰੱਖਦੇ ਆ 20 ਰੱਖਦੇ ਆ ਪੂਰੇ ਭਾਰਤ ਚ ਬਖ ਬਖ ਸਟੇਟਾਂ ਚ ਰੱਖਦੀਆਂ ਪਤਾ ਲੱਗਦਾ ਕੇਂਦਰ ਨੂੰ ਕਿ ਕਰੋੜਾਂ ਲੋਕ ਕਿਸਾਨਾਂ ਨਾਲ ਜੁੜ ਚੁੱਕੇ ਸਾਡੇ ਨਾਲ ਨਹੀਂ ਇਹ ਮੈਨੂੰ ਲੱਗਦਾ ਕੋਈ ਮਿਹਣਾ ਨਹੀਂ ਵਧੀਆ ਮੈਦਾਨ ਘਰਾਂ ਚੋਂ ਤਾਂ ਨਿਕਲੇ ਆ ਨਾ ਕਨੌਰੀ ਬਾਰਡਰ ਤੇ ਵੱਡੀ ਮਹਾਪੰਚਾਇਤ ਹੋਈ ਆ ਇਕੱਠਾ ਜਿਹੜਾ ਹਾਲੇ ਵੀ ਜਿਹੜਾ ਘਰਾਂ ਨੂੰ ਜਾ ਰਿਹਾ ਅੱਦੇ ਰਸਤੇ ਵਿੱਚੋਂ ਮੁੜਿਆ ਵੱਡਾ ਘੱਟ ਸੀ ਗੱਲਬਾਤ ਕਰਦੇ ਆ ਕਿਸਾਨ ਆਗੂ ਕਾਕਾ ਕੋਕੜਾ ਸਾਡੇ ਨਾਲ ਮੌਜੂਦ ਨੇ ਪੂਰੀ ਇਸ ਵਾਰੀ ਗੱਲਬਾਤ ਕਰਾਂਗੇ ਜੀ ਜ਼ਫਤੋ ਪਹਿਲਾਂ ਅੱਜ ਦੇ ਹਜ਼ੂਮ ਨੂੰ ਅੱਜ ਦੀ ਪੰਜਾਬ ਦੀ ਆਬਾਦ ਨੂੰ ਕਿਵੇਂ ਦੇਖਦੇ ਹੋ ਅੱਜ ਦੇ ਇਕੱਠ ਨੂੰ ਵੇਖੋ ਅੱਜ ਦੇ ਜਿਹੜੇ ਇਕੱਠ ਨੂੰ ਪਹਿਲਾਂ ਤਾਂ ਮੈਂ ਲੋਕਾਂ ਨੂੰ ਵਧਾਈ ਦੇਣਾ ਚਾਹਣਾ ਖਰਾਬ ਮੌਸਮ ਦੇ باوجود ਲੋਕ ਘਰਾਂ ਚੋਂ ਨਿਕਲੇ ਇੱਕ ਬਹੁਤ ਉਹਨਾਂ ਦਾ ਮੈਸੇਜ ਹੈ ਕਿ ਸਰਕਾਰਾਂ ਸੋਚ ਲੈਣੀਆਂ ਕਿ ਖਰਾਬ ਮੌਸਮ ਦੇ باوجود ਵੀ ਜਿਹੜੇ ਲੋਕ ਰਜਾਈਆਂ 'ਚ ਉੱਠ ਕੇ ਆਪਦੇ ਸੱਥਾਂ 'ਚ ਨਹੀਂ ਆਉਂਦੇ ਤੇ ਲੋਕ ਬੱਸਾਂ ਕਰਵਾ ਕੇ ਖਨੋਰੀ ਪਹੁੰਚੇ ਨੇ ਇਹ ਤਾਂ ਇੱਕ ਸਰਕਾਰ ਨੂੰ ਪੂਰਾ ਮੈਸੇਜ ਜਾਊਗਾ ਜਿੱਥੋਂ ਤੱਕ ਅੱਜ ਮੋਰਚੇ ਦੇ ਵਿੱਚ ਕੁਝ ਐਕਸੀਡੈਂਟ ਵੀ ਹੋਏ ਜੀ ਉਹਨਾਂ ਮੋਰੇ ਤਾਂ ਜਿਹੜਾ ਮੈਨੂੰ ਲੱਗਦਾ ਪ੍ਰਸ਼ਾਸਨ ਜਿੰਦ ਲੈਕੀ ਆ ਕੱਲ ਸਾਡੀ ਐਸਐਸਪੀ ਨਾਲ ਆਈਜੀ ਨਾਲ ਟੀਜੀਆਈ ਨਾਲ ਮੀਟਿੰਗਾਂ ਹੋਈਆਂ ਸੀ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਕਿਸਾਨਾਂ ਨੂੰ ਸਮੱਸਿਆ ਆਊਗੀ 10-11 ਵਜੇ ਤੱਕ ਧੁੰਦ ਨਹੀਂ ਘਟਦੀ ਧੁੰਦ ਨਾ ਘਟਣ ਕਰਕੇ ਤਾਂ ਆਟੋਮੈਟਿਕ ਐਕਸੀਡੈਂਟ ਹੁੰਦੇ ਨੇ ਜਦੋਂ ਲੋਕ ਸੜਕਾਂ ਤੇ ਆਉਣਗੇ ਤਾਂ ਐਕਸੀਡੈਂਟ ਹੋਣਗੇ ਉਹ ਜੋ ਵੀ ਹੋਇਆ ਮੈਨੂੰ ਲੱਗਦਾ ਵੀ ਹੁਣ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੇ ਉਹ ਐਕਸੀਡੈਂਟ ਨੂੰ ਚੰਗੇ ਹਸਪੀਟਲ 'ਚ ਕਰਾ ਕੇ ਰੈਫਰ ਕਰਵਾ ਕੇ ਉਹਨਾਂ ਦਾ ਇਲਾਜ ਕਰਵਾਵੇ ਤਾਂ ਜਿਹੜੀਆਂ ਸਾਡੀਆਂ ਦੋ ਮਾਤਾ ਦਾ ਗੱਲ ਆ ਰਹੀ ਹੈ ਉਹ ਸਹੇਦੋਂ ਜਾਂ ਮੌਤੇ ਤੇ ਉਹਨਾਂ ਸਰਕਾਰ ਦੇ ਵੀ ਉਸ ਪਰਿਵਾਰ ਦੀ ਮਦਦ ਕਰਨੀ ਬਣਦੀ ਹੈ ਪਰ ਇਹਦੇ باوجود ਜਿਹੜਾ ਭਲੇਖਾ ਸੀ ਕੇਂਦਰ ਨੂੰ ਕਿ ਵੀ ਇਹ ਤਾਂ ਇਕੱਲੇ ਪੰਜਾਬ ਦਾ ਮਸਲਾ ਹੈ ਅੱਜ ਇੱਕ ਤਾਂ ਸਾਰੀਆਂ ਸਟੇਟਾਂ ਦੇ ਵਿੱਚੋਂ ਇਸ ਮੋਰਚੇ ਦੇ ਵਿੱਚ ਉਹ ਆਏ ਤਾਂ ਹਰਿਆਣੇ ਤੋਂ ਬਹੁਤ ਕਿਸਾਨ ਆਏ ਉਹਨਾਂ ਨੂੰ ਰੋਕਿਆ ਵੀ ਗਿਆ ਹਮੇਸ਼ਾ ਸਰਕਾਰ ਰੋਕਦੀ ਹੁੰਦੀ ਹੈ ਵੀ ਇਹ ਪੰਜਾਬ ਚ ਨਾ ਜਾਵੇ ਇੱਕ ਇਸ ਅੱਜ ਦੀ ਰੈਲੀ ਦਾ ਮੈਨੂੰ ਲੱਗਦਾ ਵੀ ਇਹ ਮੈਸੇਜ ਜ਼ਰੂਰ ਗਿਆ ਕਿ ਪੂਰੇ ਭਾਰ ਦੇ ਲੋਕ ਇਹਨਾਂ ਐਮਐਸਪੀ ਗਰੰਟੀ ਕਾਨੂੰਨ ਦੀ ਖਾਤਰ ਸੁਆਮੀਨਾਥ ਦੀ ਰਿਪੋਰਟ ਜਿਹੜਾ ਕਰਜ਼ ਵਾਲੀਆਂ ਜਿਹੜੀਆਂ 12 ਮੰਗਾ ਨੇ ਉਹਨਾਂ ਤੇ ਜਿਹੜੇ ਮੈਦਾਨ ਚ ਘਰਾਂ ਚੋਂ ਨਿਕਲ ਕੇ ਆਏ ਨੇ ਉਹ ਤਾਂ ਬਹੁਤ ਸਾਡੇ ਆਸ ਸੀਗੀ ਇੱਕ ਸਵਾਲ ਸਾਨੂੰ ਉੱਦੇ ਵੀ ਹੁੰਦਾ ਸੀਗਾ ਜਿੱਦੇ 30 ਤਰੀਕ ਨੂੰ ਪੰਜਾਬ ਆਣ ਦੇ। ਉੱਦੇ ਵੀ ਕੁਝ ਲੋਕ ਕਹਿੰਦੇ ਸੀ ਵੀ ਐਡੀ ਜਲਦੀ ਸੋਡੀ ਵਪਾਰ ਕਮਟੇਲ ਨਾਲ ਮੀਟਿੰਗ ਨਹੀਂ ਹੋਣੀ, ਟਰਾਂਸਪੋਰਟ ਵਾਲਿਆਂ ਨਾਲ ਮੀਟਿੰਗ ਹੋਣੀ। ਪਿੰਡਾਂ ਦੇ ਵਿੱਚ ਪ੍ਰਚਾਰ ਨਹੀਂ ਕੀਤਾ ਜਾਣਾ ਪੰਜਾਬ ਬੰਦ ਨਹੀਂ ਹੋਣਾ ਅਸੀਂ ਕਿਹਾ ਸੀ ਵੀ ਲੋਕਾਂ ਦੀਆਂ ਭਾਵਨਾਵਾਂ ਜੁੜ ਗਈਆਂ ਲੋਕਮਾਨਕਸ ਤੌਰ ਤੇ ਵੀ ਕੋਈ ਲੀਡਰ ਸਾਡੇ ਲਈ ਮਰ ਰਿਹਾ ਤਾਂ ਆਪਾਂ ਘੱਟੋ-ਘੱਟ ਜੇ ਖਨੋਰੀ ਨਹੀਂ ਗਏ ਆਪਦੇ ਕਾਰੋਬਾਰ ਬੰਦ ਕਰਕੇ ਤਾਂ ਸੜਕਾਂ ਤੇ ਆਉਣਾ ਚਾਹੀਦਾ ਖਾਸ ਕਰਕੇ ਉਹ ਦਿਨ ਸੀਗਾ ਜਿੱਦ ਦੇ ਸਾਡੇ ਬਾਹਰਲੇ ਸਟੇਟਾਂ ਵਾਲੇ ਰੇਡੀਆਂ ਵਾਲੇ ਵੀ ਆਪਦੇ ਕਾਰੋਬਾਰ ਬੰਦ ਕਰਕੇ ਸਬਜ਼ੀ ਮੰਡੀਆਂ 'ਚ ਨਹੀਂ ਗਏ ਉਹ ਵੀ ਸੜਕਾਂ ਤੇ ਬੈਠੇ ਤਾਂ ਪੂਰਾ ਪੰਜਾਬੀ ਹੋਣ ਦਾ ਸਬੂਤ ਦਿੱਤਾ ਵੱਖ-ਵੱਖ ਬਾਰਗਾਂ ਨਾਲ ਜਿਹੜੀ ਕੇਂਦਰ ਸਰਕਾਰ ਦਾ ਆਪਣੇ ਨੂੰ ਕੋਸ਼ਿਸ਼ ਚ ਕਰ ਰਹੀਆਂ ਖਾਸ ਕਰਕੇ ਪੰਜਾਬ ਨੂੰ ਬਈ ਕਿਸਾਨਾਂ ਨਾਲੋਂ ਮਜ਼ਦੂਰ ਵੱਖਰੇ ਆ ਕਿਸਾਨਾਂ ਨਾਲੋਂ ਦੁਕਾਨਦਾਰ ਸ਼ਹਿਰੀ ਵੱਖਰੇ ਨੇ ਉਸ 30 ਤਰੀਕ ਨੇ ਪੂਰਾ ਪੰਜਾਬ ਬੰਦ ਕਰਕੇ ਇੱਕ ਸਰਕਾਰ ਨੂੰ ਉਹਦੇ ਵੀ ਮੈਸੇਜ ਦਿੱਤਾ ਤਾਂ ਜਿਹਦੇ ਐਲਾਨ ਕੀਤਾ ਸੀ ਵੀ 4 ਜਨਵਰੀ ਦਾ ਕਿ ਉਹਦੇ ਵੀ ਸਾਨੂੰ ਆਸ ਸੀ ਕਿ ਲੋਕ ਲੱਖਾਂ ਚ ਗਿਣਤੀ ਚ ਲੋਕ ਨਿਕਲਣਗੇ ਅੱਜ ਇਹ ਪਿੰਡਾਂ ਤੋਂ ਆਏ ਕੋਈ ਕਹਿੰਦਾ ਮੈਂ 4 ਬੱਸਾਂ ਲੈ ਕੇ ਆਇਆ ਕੋਈ ਕਹਿੰਦਾ 5 ਲੈ ਕੇ ਆਇਆ ਕੋਈ 10 ਲੈ ਕੇ ਆਇਆ ਲੋਕ ਆਪ ਮਾਰੇ ਆਪਦੇ ਵੀ ਹਕਲਾਂ ਤੇ ਵੀ ਆਏ ਨਹੀਂ ਤਾ ਵੱਡੀ ਗਿਣਤੀ ਦਾ ਜਿਹੜਾ ਹੁਣ ਮੈਨੂੰ ਲੱਗਦਾ ਵੀ ਸਰਕਾਰ ਨੂੰ ਖੁਦ ਪਰਖਣਾ ਨਹੀਂ ਚਾਹੀਦਾ ਹੁਣ ਤਾਂ ਸਵਾਲ ਇੱਥੇ ਆ ਕੇ ਖੜ ਗਿਆ ਕਿ ਕੇਂਦਰ ਨੇ ਡੱਲੇਵਾਲ ਸਾਹਿਬ ਨੂੰ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਦੇਣਾ ਮਰੇ ਤੋਂ ਦੇਣਾ ਕਿ ਜਿਉਂਦੇ ਤੋਂ ਦੇਣਾ ਕਿਉਂਕਿ 40 ਦਿਨ ਜੇ ਕਿਸ ਬੰਦੇ ਦੀ ਕਿੰਨਾ ਕੁ ਚਰ ਹੋਊਗੀ ਆਖਰ ਨੂੰ ਤਾਂ ਸਰੀਰ ਨੇ ਜਵਾਬ ਦੇਣਾ ਉਹਦੇ ਸਰੀਰਕ ਜਿਹੜੀ ਗਰਾਫਟਾਂ ਉਹ ਆਉਣਗੀਆਂ ਪਰ ਉਹਦਾ ਹੌਂਸਲਾ ਜਿਹੜਾ ਅੱਜ ਵੀ ਜਦੋਂ ਬੀਪੀ ਵੱਧ ਗਿਆ ਸੀਗਾ ਡਾਕਟਰ ਰੋਕ ਰੇ ਸੀ ਮੈਨੂੰ ਕਹਿੰਦੇ ਵੀ ਰੋਕ ਪਰ ਉਹ ਕਹਿੰਦਾ ਵੀ ਕੀ ਗੱਲ ਹੋਊਗੀ ਬੀਪੀ ਵੱਧ ਗਿਆ ਜਦੋਂ ਮੈਂ ਬੈਠੇ ਮਰਤੇ ਯਾਰ ਵੱਜ ਜਾਂਦੇ ਉਹ ਮਾਨਕਸ ਤੌਰ ਤੇ ਤਿਆਰ ਹੈ ਵੀ ਕੋਈ ਗੱਲ ਨਹੀਂ ਤਾਂ ਮਾਨਕਸ ਤੌਰ ਤੇ ਬੰਦੇ ਨੇ ਤਿਆਰ ਹੋਣਾ ਤਾਂ ਮੈਨੂੰ ਲੱਗਦਾ ਵੀ ਜਿਹੜੇ ਸਾਡੇ ਤੇ ਸਵਾਲ ਹਨ ਮੈਨੂੰ ਲੱਗਦਾ ਸਾਰੇ ਲੀਡਰ ਨੂੰ ਮੈਂ ਬੇਨਤੀ ਵੀ ਕਰਦਾ ਹਾਂ ਖਾਸ ਕਰਕੇ ਕੋਈ ਛੋਟੀ ਹੈ ਜਿਸੇ ਬੰਦੀ ਕੋਈ ਵੱਡੀ ਜਸਮ ਇਹ ਸਾਡੇ ਲੀਡਰਾਂ ਤੇ ਸਵਾਲ ਉੱਠਿਆ ਲੋਕ ਖੰਡਾਂ ਤੇ ਸਾਨੂੰ ਇਹ ਕਹਿੰਦੇ ਰਹੇ ਨੇ ਯਾਰ ਇਹ ਤਾਂ ਲੀਡਰ ਆਪ ਦੇ ਵਿੱਚ ਤਾਂ ਪੈਸੇ ਕਮਾਉਂਦੇ ਨੇ ਤਾਂ ਲੀਡਰੀਆਂ ਚ ਮਕਾਉਂਦੇ ਨੇ ਸਵਾਲ ਸਾਰਿਆਂ ਲਈ ਹੈ ਮੇਰੇ ਲਈ ਨਹੀਂ ਸਾਰਿਆਂ ਲਈ ਹੈ ਜੀ ਜੀ ਜੇ ਕਿਸੇ ਲੀਡਰ ਨੇ ਉਹ ਭੁਲੇਖਾ ਤੋੜਿਆ ਵੀ ਸਾਡੇ ਲਈ ਕੋਈ ਲੀਡਰ ਮਰ ਵੀ ਸਕਦਾ ਤੇ ਉਹਦੀ ਮਦਦ ਹੀ ਕਰਨੀ ਚਾਹੀਦੀ ਮੈਨੂੰ ਲੱਗਦਾ ਲੋਚਨਾ ਨਹੀਂ ਕਰਨੀ ਚਾਹੀਦੀ ਇਹ ਸਮੇ ਸਾਰੇ ਲੀਡਰਾਂ ਨੂੰ ਜਿੰਨੇ ਅਸੀਂ ਇਕੱਠੇ ਰਹਿ ਜਾਂ ਜਿਹੜੇ ਤੋਂ ਬਾਹਰ ਰਹੇ ਨੇ ਉਹਨਾਂ ਨੂੰ ਤਾਂ ਅਸੀਂ ਮੰਨਦੇ ਨਹੀਂ ਜਿਹੜੇ ਬੀਜਪੀ ਦੇ ਕਿਸਾਨ ਬਿੰਗਾ ਜਿਹੜੇ ਕਾਂਗਰਸ ਦੇ ਕਿਸਾਨ ਬਿੰਗਾ ਹੈ ਜਿਹੜੇ ਜਨਤਕ ਲੋਕ ਲੜਦੇ ਨੇ ਉਹਨਾਂ ਨੂੰ لازਮੀ ਸੋਚਣਾ ਚਾਹੀਦਾ ਹੈ ਕਿ ਆਪਾਂ ਜਿਹੜੇ ਲੜਨ ਵਾਲੇ ਲੋਕਾਂ ਇਹ ਕਦੇ ਵੀ ਮੌਕਾ ਸਰਕਾਰ ਨੂੰ ਨਹੀਂ ਦੇਣਾ ਚਾਹੀਦਾ ਤਾਂ ਇਸ ਸਥਿਤੀ ਦੇ ਵਿੱਚ ਮੈਨੂੰ ਲੱਗਦਾ ਵੀ ਜਿਹੜੇ ਅੱਜ ਇਕੱਠ ਹੋਏ ਆ। ਅਸੀਂ ਆਲੋਚਨਾ ਦੀ ਗੱਲ ਕਰਦੇ ਹਾਂ। ਆਲੋਚਨਾ ਇਹ ਵੀ ਹੁੰਦੀ ਹੈ ਕਿ ਕਹਿੰਦੇ ਨੇ ਕਿ ਐਸ ਕੈਂਪ ਗੈਰ-ਰਾਜਨੀਤਿਕ ਆ। ਪਰ ਕਹਿੰਦੇ ਐਸਾ ਕੋਈ ਰਾਜਨੀਤਿਕ ਬੰਦਾ ਹੀ ਨਹੀਂ ਹੋਣਾ ਜਿਹੜਾ ਇਸ ਇਕੱਠ ਦੇ ਵਿੱਚ ਨਾ ਪਹੁੰਚਿਆ ਵਾ ਜਾਂ ਫਿਰ ਪੰਜਾਬ ਬੰਦ ਰੌਣ ਜਿਹੜਾ ਨਾ ਪਹੁੰਚਿਆ ਹੋਵੇ ਕਹਿੰਦੇ ਫਿਰ ਇਹ ਗੈਰ-ਰਾਜਨੀਤਿਕ ਰਹਿ ਕਿੱਥੋਂ ਗਿਆ? ਨਹੀਂ ਇਹ ਸਵਾਲ ਬਹੁਤ ਵੱਡੇ ਨੇ। ਜਿਹੜੇ ਬੰਦੇ ਨੇ ਖੁਦ ਸ਼ਾਸਕ ਹੋਣਾ ਨਾ ਸਾਨੂੰ ਇਹਨੂੰ ਬਹੁਤ ਪੰਜਾਬੀ ਵਿੱਚ ਜਵਾਬ ਦਿੰਦੇ ਨੇ। ਹੂੰ। ਕਹਿੰਦੇ ਵੀ ਜਿਹੜਾ ਮਜ਼ਦੂਰ ਹੈ ਜਾਂ ਕੱਖਵੜ ਦਾ ਉਹ ਵੀ ਤਾਂ ਰਾਜਨੀਤਿਕ ਹੁੰਦਾ ਉਹਨੇ ਦੇਖਣਾ ਵੀ ਅੱਜ ਕਿਸਾਨ ਹੈ ਨਹੀਂ ਮੈਂ ਇਹਦੇ ਕੱਖਵੜ ਦੇ ਕਹਿੰਦਾ ਉਹ ਵੀ ਉਹਦੀ ਸਿਆਸਤ ਹੁੰਦੀ ਹੈ ਇਹ ਤਾਂ ਉਹਨੂੰ ਜੋੜਨਾ ਸਿਆਸਤ ਦਾ ਮਤਲਬ ਇਹ ਨਹੀਂ ਕਿ ਅਸੀਂ ਜਮੇ ਬੁੱਧੂ ਆ ਕਿ ਕੋਈ ਮੋਰਚਾ ਨਹੀਂ ਚਲਾ ਸਕਦੇ ਮਾਨਸ ਤੌਰ ਤੇ ਸਾਨੂੰ ਪਤਾ ਵੀ ਸਰਕਾਰ ਨਾਲ ਕਿਵੇਂ ਟੱਕਰ ਲੈਣੀ ਹੈ ਪਰ ਸਾਡਾ ਜਿਹੜੇ ਜਸੇਵੰਦਾ ਵਿਧਾਨ ਆ ਕਿ ਅਸੀਂ ਇਲੈਕਸ਼ਨ ਨਹੀਂ ਲੜਾਂਗੇ ਅਸੀਂ ਚੋਣਾਂ 'ਚ ਨਹੀਂ ਜਾਵਾਂਗੇ ਅਸੀਂ ਕਿਸੇ ਦੀ ਮਦਦ ਨਹੀਂ ਕਰਾਂਗੇ ਸਿਆਸੀ ਹੋਣ ਦਾ ਮਤਲਬ ਇਹ ਹੈ ਹੁਣ ਕੀ ਭਲੇਖਾ ਇਹ ਅਸੀਂ ਮੋਰਚਾ ਸਿਖਰਾਂ ਤੇ ਲੈ ਕੇ ਗਏ ਦਿੱਲੀ ਆਲਾ ਜੀ ਅਸੀਂ ਇੱਕ ਦੂਜੇ ਨੂੰ ਕੁਝ ਕਹੀ ਜਾਈਏ ਸਾਨੂੰ ਉਹ ਕਹਿਣਾ ਸੀ ਉਹਨਾਂ ਨੂੰ ਕਹੀਏ ਪਰ ਸਾਥੋਂ ਗਲਤੀ ਤਾਂ ਹੋਈ ਆ ਨਾ ਇਲੈਕਸ਼ਨ ਲੜਨੇ ਨਹੀਂ ਚਾਹੀਦੇ ਸੀ ਜੀ ਗਲਤੀ ਤੋਂ ਭੱਜਣਾ ਨਹੀਂ ਚਾਹੀਦਾ ਇਸ ਗੱਲ ਤੋਂ ਤੜਕ ਜਾਂਦੇ ਨੇ ਉਹ ਵੀ ਤੁਸੀਂ ਕਾਕਾ ਇਹ ਕੋਡ ਆ ਇਹ ਕਹਿੰਦਾ ਯਾਰ ਸੱਚਾਈ ਜਿਹੜੀ ਲੋਕਾਂ ਦੀ ਸੱਥਾਂ ਦੇ ਵਿੱਚ ਆਪਾਂ ਕਰ ਰਹੇ ਆ ਮਰ ਜਾਣਾ ਤੇ ਜਿਹੜੇ ਲੋਕਾਂ ਦੇ ਮਿਹਣੇ ਆ ਇਹਨੂੰ ਸਾਫ਼ ਕਰਨਾ ਲੀਡਰਸ਼ਿਪ ਦੀ ਜ਼ਿੰਮੇਵਾਰੀ ਆ ਨਾ ਮੈਨੂੰ ਲੱਗਦਾ ਵੀ ਜੇ ਐਸ ਸੜਕ ਤੇ ਬੈਠ ਕੇ ਹੁਣ ਉਦੋਂ ਸਾਡੇ ਕੋਲੇ ਕਿਹੜਾ ਐਮਪੀ ਸੀ ਕਿਹੜਾ ਐਮਐਲਏ ਸੀ ਕਿਹੜਾ ਕੋਈ ਮੰਤਰੀ ਕੋਈੜਾ ਸਟੇਟ ਦਾ ਮੁੱਖ ਮੰਤਰੀ ਸੀ ਲੋਕ ਸੀ ਨਾ ਲੋਕ 13 ਮਹੀਨੇ ਬੈਠੇ 750 ਕਿਸਾਨ ਸ਼ਹੀਦ ਹੋਇਆ ਤੇ ਉਸੇ ਪਾਰਲੀਮੈਂਟ ਚ ਮੋਦੀ ਨੂੰ ਵਾਪਸ ਕਰਨੇ ਪਏ ਉਸੇ ਰਾਜ ਸਭਾ ਚ ਕਰਨੇ ਪਏ ਰਾਸ਼ਟਰਪਤੀ ਨੂੰ ਸਾਈਨ ਕਰਨੇ ਪਏ ਤਾਂ ਜੇ ਲੋਕ ਸੜਕਾਂ ਤੇ ਬੈਠ ਕੇ ਆਪਦੇ ਪ੍ਰੈਸ਼ਰ ਨਾਲ ਮੰਗਾ ਮਨਾ ਸਕਦੇ ਆ ਤਾਂ ਫਿਰ ਘੱਟੋ ਘੱਟ ਲੀਡਰ ਨੂੰ ਸੋਚਣਾ ਚਾਹੀਦਾ ਯਾਰ ਮੈਂ ਲੋਕਾਂ ਨੂੰ ਜਿਹੜਿਆਂ ਨੂੰ ਸਿਆਸਤ ਚੋਂ ਕੱਢ ਕੇ ਸੜਕ ਤੇ ਲਿਆਇਆ ਮੈਂ ਮੋੜ ਕੇ ਫੇਰ ਸੱਤ ਕਰਨੀ ਲੈ ਕੇ ਜਾਣਾ ਇਹ ਹੈ ਜਿਹੜੇ ਰੱਟੇ ਆ ਪਰ ਉਹ ਗੱਲ ਹੁੰਦੀ ਹੈ ਕਿ ਕਿਸਾਨ ਇਕੱਠੇ ਹੋਣ ਪਰ ਅੱਜ ਤੁਸੀਂ ਦੇਖਿਆ ਕਿ 4 ਤਰੀਕ ਹੈ ਪੰਜਾਬ ਦੇ ਵਿੱਚ ਤੇ ਨਾਲ ਹੀ ਹਰਿਆਣੇ ਦੇ ਵਿੱਚ ਦੋ ਮਹਾ ਪੰਚਾਇਤਾਂ ਹੋਣੀਆਂ ਕਿਸਾਨਾਂ ਦੀ ਇਹ ਮੈਸੇਜ ਕਿਵੇਂ ਦੇ ਦੋ ਕੀ ਜਾਂਦਾ ਦੇਖੋ ਯਾਰ ਕਰੋੜਾਂ ਦੀ ਗਿਣਤੀ ਚ ਹੈ ਭਾਰਤ ਤੋਂ ਆ ਜਿਆਦਾ ਕੋਈ ਜਿਹੜਾ ਲੜਦਾ ਇਕੱਲੇ ਅਸੀਂ ਹਜੇ ਤਾਂ ਮੈਂ ਤਾਂ ਇਹ ਕਹੂੰਗਾ ਵੀ ਹਜੇ ਵੀ ਲੋਕ ਜਿੰਨੇ ਪਿੰਡਾਂ ਚ ਘਰਾਂ ਚ ਬੈਠੇ ਆ ਉਹਨਾਂ ਨੂੰ ਨਿਕਲਣਾ ਚਾਹੀਦਾ ਸੀ ਲੱਖਾਂ ਦੇ ਇਕੱਠ ਹੋਣੇ ਚਾਹੀਦੇ ਸੀ ਇਸ ਕੱਟ ਨੂੰ ਤਾਂ ਦੇਖ ਤੋਂ ਮੰਨ ਲਓ ਕਿ ਕਿਸਾਨ ਇੰਨੇ ਕਿਨੇ ਮੈਂ ਤਾਂ ਕਹਿੰਦਾ ਵੀ 10 ਕਿਸਾਨ ਜਿਹਾ ਸੇ ਬੰਦਿਆਂ ਕਾਨਫਰੰਸ ਆ ਰੱਖਦੇ ਆ 20 ਰੱਖਦੇ ਆ ਪੂਰੇ ਭਾਰਤ ਵੱਖ-ਵੱਖ ਸਟੇਟਾਂ 'ਚ ਰੱਖਦੀਆਂ ਪਤਾ ਲੱਗਦਾ ਕੇਂਦਰ ਨੂੰ ਕਿ ਕਰੋੜਾਂ ਲੋਕ ਕਿਸਾਨਾਂ ਨਾਲ ਜੁੜ ਚੁੱਕੇ ਸਾਡੇ ਨਾਲ ਨਹੀਂ ਇਹ ਮੈਨੂੰ ਲੱਗਦਾ ਕੋਈ ਮਹਿਣਾ ਨਹੀਂ ਵਧੀਆ ਮੈਦਾਨ ਘਰਾਂ 'ਚੋਂ ਤਾਂ ਨਿਕਲੇ ਆ ਨਾ ਪਰ ਗੱਲ ਇਕੱਠੇ ਹੋਣ ਦੀ ਕੇ ਜਿਵੇਂ ਅਕਸਰ ਗੱਲ ਚੱਲਦੀ ਹੈ ਕਿ ਇਕੱਠੇ ਹੋ ਕੇ ਲੜੀਏ ਇਕੱਠੇ ਹੋ ਕੇ ਲੜੀਏ ਪਰ ਇਹ ਤਾਂ ਸ਼ਰਿਆਮ ਦੇਖ ਰਿਹਾ ਕਿ 2 ਮਹੀਨਾ ਪੰਜਤ ਮਤਲਬ ਵੱਖ-ਵੱਖ ਨੇ ਨਹੀਂ ਉਹ ਕੋਈ ਵੱਖ ਨਹੀਂ ਉਹਨਾਂ ਦਾ ਪ੍ਰੋਗਰਾਮ ਦਿੱਤੇ ਆ ਲੜ ਰਹੇ ਆ ਅਸੀਂ ਵੀ ਠੀਕ ਹੈ ਸਾਡੀ ਜਿਹੜੀ ਸਮੱਸਿਆ ਸਾਡੀ ਜਿਹੜੀ ਮਜਬੂਰੀ ਆ ਮੈਂ ਉਹ ਸਾਫ਼ ਕੀਤੀ ਅਸੀਂ ਨਾ ਕਿਸੇ ਨੂੰ ਨੀਵਾ ਨਾ ਉੱਚਾ ਸਾਡੀ ਮਜਬੂਰੀ ਆ ਡੱਲੇਵਾਲ ਸਾਹਿਬ ਦਾ ਘੰਟਾ ਘੰਟਾ ਪਲ ਪਲ ਅਸੀਂ ਵਿਚਾਰ ਕਰਦਾ ਕਿ ਕੋਈ ਐਕਸ਼ਨ ਦਿੱਤਾ ਜਾਵੇ ਸਰਕਾਰ ਨੂੰ ਮਜਬੂਰ ਕਰਕੇ ਮੰਗਾ ਲਾਗੂ ਕਰਵਾਏ ਉਹਦੇ ਅਸੀਂ ਰੋ ਸੋਚਦੇ ਆ ਸਾਡੇ ਲਈ ਤਾਂ ਇਹ ਹੁੰਦਾ ਵੀ ਅੱਜ ਆਥਰ ਨੂੰ ਪਤਾ ਨਹੀਂ ਪੰਜਾਬ ਸਰਕਾਰ ਫੇਰ ਆਜੇ ਚੱਕਣ ਅੱਜ ਪਤਾ ਨਹੀਂ ਹਰਿਆਣੇ ਵਾਲਾ ਜੇ ਇਧਰ ਫੌਜ ਆ ਗਈ ਇਹ ਆ ਗਈ ਅੱਧੇ ਬਰਾਂਟੀਅਰ ਦਾ ਸਾਡੇ ਪਿੰਡਾਂ ਜੀ ਭਜੇ ਕਰਦੇ ਨੇ ਤਾਂ ਉਹ ਪ੍ਰੋਗਰਾਮ ਜਿਹੜੇ ਅਸੀਂ ਇਧਰੋਂ ਸੋਚ ਕੇ ਦੇ ਰਹੇ ਆ ਨਾ ਅਸੀਂ ਕਿਸੇ ਨੂੰ ਨੀਵਾ ਨਾ ਕਿਸੇ ਨੂੰ ਉੱਚਾ ਇਹ ਤਾਂ ਸਿਰਫ ਮੈਂ ਕਹਿੰਦਾ ਵੀ ਧੰਨਵਾਦ ਲੋਕ ਨਿਕਲੇ ਤਾਂ ਸਹੀ ਇਹ ਧੰਨਵਾਦ ਸਾਨੂੰ ਇਹ ਕਰਨਾ ਚਾਹੀਦਾ ਭਾਵੇਂ ਉਧਰ ਗਏ ਚਾਹੇ ਇਧਰ ਗਏ ਕਿਤੇ ਗਏ ਘਰਾਂ 'ਚ ਤਾਂ ਨਹੀਂ ਬੈਠੇ ਪਰ ਜਿਹੜੇ ਘਰਾਂ 'ਚ ਬੈਠਿਆ ਉਹਨਾਂ ਨੂੰ ਸੋਚਣਾ ਚਾਹੀਦਾ ਐਸਕੇ ਐਸਕੇਮ ਦੇ ਵਿੱਚੋਂ ਜਾ ਕੇ ਰਾਜਨੀਤਿਕ ਜਿਹੜੇ ਜਿਹੇ ਕਿਸਾਨਾਂ ਕੋ ਬਣੇ ਨੇ ਉਹਨਾਂ ਦੇ ਉੱਪਰ ਸਵਾਲ ਖੜੇ ਕੀਤੇ ਉਹ ਕਹਿੰਦੇ ਨੇ ਕਿ ਪਰ ਉਹਦੋਂ ਬਾਅਦ ਭੁੱਲ ਤੁਸੀਂ ਕਹਿੰਗੇ ਭੁੱਲ ਕੀਤੀ ਉਹ ਕਹਿੰਦੇ ਨੇ ਭੁੱਲ ਬਖਸ਼ਾ ਕੇ ਵਾਪਸ ਸਕੀਮ ਦੇ ਵਿੱਚ ਆਏ ਵੀ ਨਹੀਂ ਤਾਂ ਕਹਿੰਦੇ ਨੇ ਇਹੀ ਸੱਦਾ ਜਿਹੜਾ ਡੱਲੇਵਾਲ ਸਾਹਿਬ ਦੀ ਜਥੇਬੰਦੀ ਨੂੰ ਦਿੱਤਾ ਕਿ ਵਾਪਸ ਸਕੀਮ ਦੇ ਵਿੱਚ ਤੁਸੀਂ ਆਓ ਕਹਿੰਦੇ ਅਸੀਂ ਡੱਲੇਵਾਲ ਸਾਹਿਬ ਨੂੰ ਕਦੇ ਵਕ ਨਹੀਂ ਕੀਤਾ ਐਸਕੇਮ ਨੇ ਕਦੇ ਵਕ ਨਹੀਂ ਕੀਤਾ ਉਹ ਖੁਦ ਐਸਕੇਮ ਤੋਂ ਵਕ ਹੋਏ ਨੇ ਨਹੀਂ ਨਹੀਂ ਬਹੁਤ ਵੱਡਾ ਸਵਾਲ ਆ ਇਹ ਜੀ ਮੈਂ ਸੁਣ ਰਿਹਾ ਮੈਂ ਇਸ ਇਸ਼ੂ 'ਚ ਆਪਾਂ ਨਾ ਜਾਈਏ ਜਿਹੜੀ ਮਜਬੂਰੀ 'ਚ ਅਸੀਂ ਆ ਅਸੀਂ ਤਾਂ ਅਪੀਲ ਕਰ ਸਕਦੇ ਹਾਂ ਮੋਰਚਾ ਡੱਲੇਵਾਲ ਨੇ ਤੋੜਿਆ ਕਿ ਜ ਇਹ ਸਾਫ਼ ਕਰ ਦੇ ਡੱਲੇਵਾਲ ਸਾਹਿਬ ਨੇ ਇਲੈਕਸ਼ਨ ਲੜੀ ਐ ਲਾਈਵ ਨਹੀਂ ਐ ਮੋਰਚਾ ਜੀਤੋ ਤੋੜਿਆ ਜੀਤੋ ਟੁੱਟ ਗਿਆ ਮੈਂ ਕਹਿੰਦਾ ਵੀ ਇਹ ਮੈਂ ਜਾਣਦਾ ਨਹੀਂ ਤੇ ਬਹੁਤ ਵਾਰੀ ਉਹਨਾਂ ਦੀ ਪ੍ਰਕਿਰਤਿਆ ਵੀ ਆ ਗਈ ਵੀ ਮੈਨੂੰ ਫਲਾਣੇ ਨੇ ਬੋਲੇ ਫਿਰ ਉਹਨੂੰ ਫਲਾਣੇ ਨੇ ਕਰ ਲਿਆ ਯਾਰ ਆਗੂ ਦੀ ਸਮਝ ਚਾਹੀਦੀ ਐ ਡੱਲੇਵਾਲ ਅੱਜ ਮਰਨ ਮਰਤੇ ਬੈਠਾ ਤੇ ਕੱਲ ਨੂੰ ਕਹਿੰਦੇ ਜੀ ਮੈਨੂੰ ਤਾਂ ਫਲਾਣੇ ਨੇ ਕਹਿੰਦਾ ਮੈਂ ਤਾਂ ਗਲਤੀ ਨਾਲ ਬੈਠਾ ਸੀ ਫਿਰ ਡੱਲੇਵਾਲ ਸਾਹਿਬ ਦੀ ਕੀ ਸੋਚ ਸੀ ਜਿਹੜਾ ਆਗੂ ਐ ਜਿਹੜੀ ਲੜਾਈ ਚ ਪੈਂਦਾ ਉਹ ਸਮਝ ਮੁਤਾਬਕ ਹੀ ਲੜਦਾ ਉਹ ਆਪਦੀ ਇਹ ਤਾਂ ਕਹਿ ਸਕਦਾ ਕਿ ਐਸ ਪ੍ਰੋਗਰਾਮ ਦੇ ਮੈਨੂੰ ਲੋਕਾਂ ਨੇ ਸਾਥ ਨਹੀਂ ਦਿੱਤਾ ਪਰ ਮੇਰੀ ਸਮਝ ਤਾਂ ਕਾਇਮ ਸੀ ਪਰ ਇਹ ਕਹਿਣਾ ਵੀ ਮੇਰੀ ਭੁੱਲ ਵੀ ਜੇ ਮੰਨ ਲਓ ਜਿੱਤ ਜਾਂਦੇ ਉਹ ਸਾਰੇ ਫਿਰ ਵਾਪਸ ਕਿਸਾਨੀ ਚ ਆ ਜਾਂਦੇ ਸਵਾਲ ਤਾਂ ਇਹ ਆ ਨਾ ਜਿਹੜੇ ਉਹ ਕਹਿੰਦੇ ਵੀ ਨਹੀਂ ਜੇ ਉਹ ਸਾਰੇ ਐਮਐਲਏ ਬਣ ਜਾਂਦੇ ਸਰਕਾਰ ਬਣ ਜਾਂਦੀ ਫਿਰ ਲੋਕਾਂ ਨੂੰ ਸਾਨੂੰ ਕੁੱਟਦੀ ਨਾ ਸਮਾਰ ਕੇ ਘੁੱਟਦੇ ਵੀ ਇਹ ਸਾਡੇ ਸਾਥੀ ਆ ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਕਿਸਾਨਾਂ ਦਾ ਜਿਹੜਾ ਵਿਸ਼ਵਾਸ ਹੈ ਕਿਸਾਨਾਂ ਦਾ ਵਿਸ਼ਵਾਸ ਆਪਾਂ ਲਗਾਤਾਰ ਸੜਕਾਂ ਤੇ ਬੈਠ ਕੇ ਬਣਾਇਆ ਵੱਡੀਆਂ ਮੰਗਾਂ ਮਨਾਈਆਂ ਨੇ ਸਿਆਸਤ ਤੋਂ ਵੱਖਰੇ ਹੋ ਕੇ ਯਾਰ ਉਸ ਵਾਸਤੇ ਸੋਚਣਾ ਚਾਹੀਦਾ ਜਦੋਂ ਲੋਕਾਂ ਨੂੰ ਹੁਣ ਇੱਥੇ ਮੰਨ ਲਓ ਕਹੀ ਜਾਵਾਂਗੇ ਵੀ ਨਹੀਂ ਲੜਨੇ ਨਹੀਂ ਲੜਨੇ ਕੱਲ ਨੂੰ ਮੈਂ ਇਲੈਕਸ਼ਨ ਲੜਦਾ ਤੇ ਫਿਰ ਲੋਕਾਂ ਨੂੰ ਘੇਰ ਕੇ ਮੇਰੇ ਛੇਤਰ ਮਾਰਨੇ ਚਾਹੁੰਦੇ ਆ ਤੇ ਇਹ ਕਹਿੰਦੇ ਵੀ ਸਾਡ ਨੂੰ ਸਵਾਲ ਵੀ ਨਾ ਕਰੂ ਐਸਕੇਮ ਦੇ ਵਿੱਚ ਵਾਪਸੀ ਸੋਚੀ ਜਾ ਸਕਦੀ ਸਿੱਧੂਪੁਰ ਦੀ ਯਾਰ ਮੈਨੂੰ ਲੱਗਦਾ ਵੀ ਸਾਡੀ ਮੰਗ ਨਾਲ ਕੋਈ ਰੌਲਾ ਨਹੀਂ ਜੇ ਉਹਨਾਂ ਨੂੰ ਮੰਗਾ ਠੀਕ ਲੱਗਦੇ ਆ ਜਾਣ ਕੀ ਰੌਲਾ ਨਹੀਂ ਐਸਕੀਮ ਦੇ ਵਿੱਚ ਮੈਂ ਜਿਹੜੀ ਐਸਕੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਪਹਿਲੇ ਅੰਦੋਲਨ ਬਣਿਆ ਸੀ ਉਹਦੇ ਵਿੱਚ ਵਾਪਸੀ ਤੁਹਾਡੀ ਜਥੇਬੰਦੀ ਦੀ ਸੋਚੀ ਜਾ ਸਕਦੀ ਹੈ ਸਾਡੀ ਕੋ ਉਹਨਾਂ ਦੀ ਤੁਹਾਡੀ ਨਹੀਂ ਨਹੀਂ ਸਵਾਲ ਤਾਂ ਦੇਖੋ ਨਾ ਅਸੀਂ ਇਲੈਕਸ਼ਨ ਲੜ ਕੇ ਉਹਨਾਂ 'ਚ ਜਾ ਕੇ ਸਵਾਲ ਉਹਨਾਂ ਨੂੰ ਸੋਚਣਾ ਚਾਹੀਦਾ ਜੀ ਉਹਨਾਂ ਨੂੰ ਸੋਚਣਾ ਚਾਹੀਦਾ ਤੁਹਾਡੇ ਵੱਲੋਂ ਦਰਵਾਜ਼ੇ ਖੁੱਲੇ ਆ ਮੈਂ ਕਹਿੰਦਾ ਕਦੇ ਬੰਦ ਹੀ ਨਹੀਂ ਕੀਤੇ ਅਸੀਂ ਇਹ ਤਾਂ ਪਾਕ ਉਹਨਾਂ ਨੇ ਹਰਿਆਣਾ ਵਾਲਿਆਂ ਨੇ ਕੰਦ ਕੱਢਿਆ ਅਸੀਂ ਨਹੀਂ ਕੱਢੀ ਸਾਡੇ ਕੰਨੀ ਕੋਈ ਆਵੇ ਸਤਿਕਾਰਯੋਗ ਨੇ ਇਕੱਠੇ ਬੈਠਦੇ ਆ ਜਿੰਨੇ ਵੀ ਮਿਲੇ ਐਵੇਂ ਉਹਨਾਂ ਦੀ ਕੋਈ ਹੈਡਿੰਗ ਕੁਝ ਚਲਾਉਂਦਾ ਕੋਈ ਕੁਝ ਚਲਾਉਂਦਾ ਮਾਨਕਸ ਤੌਰ ਤੇ ਸਾਡਾ ਕਿਸੇ ਨਾਲ ਮਤਭੇਦ ਨਹੀਂ ਠੀਕ ਹੈ ਨੀਤੀ ਪਾਲਸੀਆਂ ਦੇ ਫਿਰ ਜੱッセ ਬੰਦੀਆਂ ਕਿਉਂ ਬੰਦੀਆਂ ਜੇ ਨੀਤੀ ਪਾਲਸੀ ਵੱਖਰੀ ਨਾ ਹੋਵੇ ਕਿਸੇ ਦਾ ਰਾਹ ਇਧਰ ਦੀ ਜਾਣਦਾ ਕਿਸੇ ਦਾ ਰਾਹ ਉਹ ਵੱਖਰਾ ਹੈ ਪਰ ਮੈਨੂੰ ਲੱਗਦਾ ਨਿੱਜੀ ਸਾਡੀ ਕਿਸੇ ਨਾਲ ਨਹੀਂ ਨੇ ਜੀ ਸਤਕਾਰਯੋਗ ਹੋਣੇ ਨੇ ਸਭ ਦਾ ਹਾਲਚਾਲ ਪੁੱਛਦੇ ਆ ਅਸੀਂ ਪੁੱਛ ਜਾ ਉਹ ਵੀ ਪੁੱਛਦੇ ਆ ਇਹ ਨਹੀਂ ਹੱਥ ਦੇਖਣਾ ਇਹ ਚਾਹੀਦਾ ਠੀਕ ਹੈ ਮੈਂ ਤਾਂ ਇਥੋਂ ਤੇ ਕਹਿਣਾ ਉਹਨਾਂ ਵੀ ਨਹੀਂ ਲੜ ਸਕਦੇ ਆਪਾਂ ਬੋਲੋ ਨਾ ਕਿਸੇ ਦਾ ਜਵਾਬ ਨਾ ਦੇਓ ਸਰਕਾਰ ਨੂੰ ਮੌਕਾ ਨਾ ਦੇਵੇ ਆ ਐਵੇਂ ਇਸ਼ੂ ਖੜਾ ਵੀ ਦੋ ਹੋ ਗੀਆਂ ਤੇ ਤਿੰਨ ਹੋ ਜਨ ਫਿਰ ਆਪਾਂ ਕੀ ਕਰ ਲਵਾਂਗੇ ਫਿਰ ਮੈਂ ਤਾਂ ਇਹ ਸੋਚਦਾ ਵੀ ਤਿੰਨ ਲੋਕ ਨਿਕਲੇ ਤਾਂ ਸਹੀ ਸ਼ੜਕਾਂ ਤੇ ਤਾਂ ਮੈਂ ਖੀਰ ਦੇ ਵਿੱਚ ਅੱਜ ਦੀ ਜਿਹੜੀ ਇਤਿਹਾਸਕ ਜਿਹੜੀ ਕਿਸਾਨ ਮਹਾਪੰਚਾਇਤ ਹੋਈ ਹੈ ਜਿੰਨੀਆਂ ਸਾਡੀਆਂ ਭੈਣਾਂ ਨੌਜਵਾਨ ਆਪਦੇ ਕਾਰੋਬਾਰ ਛੱਡ ਕੇ ਸਾਰਿਆਂ ਦਾ ਮੈਂ ਤਾਂ ਧੰਨਵਾਦ ਕਰਦਾ ਜੇ ਕੋਈ ਕਮੀਆਂ ਰਹਿ ਗਈਆਂ ਮੈਂ ਤਾਂ ਇੱਥੋਂ ਤੇ ਖਾਸ ਕਰਕੇ ਜਿੰਨੇ ਸਾਨੂੰ ਲੰਗਰਾਂ ਦੇ ਲਖਾਏ ਸੀ ਸੰਤ ਮਹਾਪੁਰਸ਼ਾ ਨੇ ਗੁਰਦੂਰਾਂ ਦਾ ਚ ਭਜੇ ਸੀ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਅੱਜ ਦੀ ਜਿਹੜੀ ਮੈਸੇਜ ਹੈ ਕੇਂਦਰ ਸਰਕਾਰ ਨੂੰ ਖਾਸ ਕਰਕੇ ਜਿਹੜਾ ਭਗਵੰਤ ਮਾਨ ਨੂੰ ਜਿਹੜੀ ਉਹਨਾਂ ਨੇ ਸਾਡੀ ਗੱਲ ਕਹੀ ਸੀ ਸਾਰੀ ਮੰਨ ਲਿਓ ਨੇ ਵੀ ਮੇਰੇ ਨੇ ਮੰਨ ਲੀ ਮੈਂ ਪੀਸੀ ਚੋਂ ਨੇ ਕਲੀਅਰ ਕਰਤੀ ਵੀ ਮੇਰਾ ਕੇਂਦਰ ਦੇ ਮੇਰੇ ਤੇ ਪ੍ਰੈਸ਼ਰ ਸੀ ਵੀ ਡੱਲੇਵਾਲ ਸਾਹਿਬ ਨੂੰ ਜੇ ਨਹੀਂ ਉਹ ਰੋਡਾਂ ਦਾ ਜਹਾਜ਼ਰਾ ਹੀ ਰਹਿ ਜਾ ਚੱਕੇ ਇਹਦਾ ਮਤਲਬ ਤਾਂ ਪ੍ਰੈਸ਼ਰ ਸੀ ਜੀ ਅੱਜ ਉਹ ਪ੍ਰੈਸ਼ਰ ਤਾਂ ਤੋੜ ਤਾਲੂਕਾਂ ਨੇ ਮੁੱਖ ਮੰਤਰੀ ਨੂੰ ਜਿਹੜਾ ਕਰੋੜ ਰੁਪਏ ਵਾਲਾ ਬਿਆਨ ਹੈ ਨਾ ਉਹ ਮੈਂ ਕਲੀਅਰ ਕਰਦਾ 100 ਕਰੋੜ ਬਈ ਜੀ 100 ਕਰੋੜ ਪੰਜਾਬ ਵੰਦ ਨਾਲ ਨੁਕਸਾਨ ਹੋ ਗਿਆ ਜੀ ਲੋਕ ਵੀ ਤਾਂ ਕਹਿੰਦੇ ਪ੍ਰਸ਼ਾਸਨ ਦੇਖੋ ਉਹ ਕਹਿੰਦੇ ਵੀ ਜੇ 100 ਕਰੋੜ ਰੁਪਇਆ ਹੋ ਜਾਂਦਾ ਫਿਰ ਪੰਜਾਬ ਕਰਜ਼ਈ ਕਿਉਂ ਹੋਇਆ ਪੰਜਾਬ ਕਰਜ਼ਾਈ ਕਿਉਂ ਹੋਇਆ ਕਹਿਣਾ ਮੁੱਖ ਮੰਤਰੀ ਨੂੰ ਇਹ ਚਾਹੀਦਾ ਸੀ ਮੈਂ ਬਹੁਤ ਵਾਰੀ ਕਿਹਾ ਅੱਜ ਵੀ ਕਹਿਣਾ ਮੁੱਖ ਮੰਤਰੀ ਨੂੰ ਇਹ ਕਹਿਣਾ ਚਾਹੀਦਾ ਸੀ ਕਿ ਪੰਜਾਬ ਦੇ ਨਹੀਂ ਪੂਰੇ ਭਾਰ ਦੇ ਕਿਸਾਨ ਲੜ ਰਹੇ ਨੇ ਕਿ ਐਮਐਸਪੀ ਗਾਰੰਟੀ ਕਾਨੂੰਨ ਬਣੇ ਆ ਮੇਰੇ ਪੰਜਾਬ ਦੇ ਲੋਕਾਂ ਨੇ ਜਿਹੜਿਆਂ ਨੇ ਮੈਨੂੰ ਜਿਤਾਇਆ ਜਿਹੜੇ 88 ਸਾਲਾਂ ਨੂੰ ਮੋਢੇ ਤੇ ਚਾਕੇ ਮੈਨੂੰ ਵੋਟਾਂ ਪੁਆਈਆਂ ਉਹ ਅੱਜ ਲੋਕ ਠੰਡ 'ਚ ਬੈਠੇ ਨੇ ਤੋਂ ਲੋਕ ਸੜਕਾਂ ਤੇ ਆਇਆ ਮੈਂ ਅਪੀਲ ਕਰਦਾ ਸਰਕਾਰ ਮੰਗਾ ਮੰਨੇ ਅਗਰ ਨਹੀਂ ਮੰਨਦੇ ਅੱਜ ਕੱਲੇ ਪੰਜਾਬ ਦੇ ਨੇ ਮੈਂ ਵੀ ਆ ਕੇ ਪ੍ਰਧਾਨ ਮੰਤਰੀ ਰਾਸਤੇ ਬੈਠੂੰਗਾ ਮੁੱਖ ਮੰਤਰੀ ਨੂੰ ਇਹ ਕਹਿਣਾ ਚਾਹੀਦਾ ਸੀ ਪ੍ਰਧਾਨ ਜੀ ਆਖਰੀ ਸਵਾਲ ਹੈ ਕੇਂਦਰ ਦੇ ਵੱਲੋਂ ਐਮਐਸਪੀ ਦੇ ਲਈ ਸਾਫ਼ ਤੇ ਸਪਸ਼ਟ ਬਿਆਨ ਪਿਛਲੇ ਦਿਨਾਂ ਦੇ ਵਿੱਚ ਲੱਗਿਆ ਕਿ ਸਾਡੇ ਕੋਲ ਇੰਨਾ ਫੰਡ ਨਹੀਂ ਆ ਸੀ ਐਮਐਸਪੀ ਪੂਰੇ ਦੇਸ਼ ਭਰ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਲਾਗੂ ਕਰ ਸਕਦੇ ਹਾਂ ਕਹਿੰਦੇ ਜੋ ਚੀਜ਼ ਲਾਗੂ ਹੀ ਨਹੀਂ ਹੋ ਸਕਦੀ ਉਹਤੇ ਗੱਲਬਾਤ ਕਰਨ ਦਾ ਵੀ ਕੀ ਮੰਤਬ ਨਹੀਂ ਨਹੀਂ ਜਿਹੜੀ ਉਹਨਾਂ ਦੀ ਕਮੇਟੀ ਨੇ 31 ਮੈਂਬਰੀ ਕਮੇਟੀ ਆ ਉਹਦੇ ਵਿੱਚ 16 ਐਮਪੀ ਬੀਜੇਪੀ ਦੀ ਹੈ ਜੀ ਇਹ ਦਰਜ ਮੈਨੂੰ ਲੱਗਦਾ ਜਿਹੜੇ ਇਹ ਜਵਾਬ ਹੈ ਉਹ ਚ ਕਰਵਾਉਣੇ ਚਾਹੀਦੇ ਸੀ ਉਹਨਾਂ ਨੂੰ 16 ਐਮਪੀਾਂ ਬੀਜੇਪੀ ਦਾ ਇੱਕ ਵੀ ਬੰਦਾ ਉਹਨਾਂ ਦੀ ਨੀਤੀ ਪਾਲਿਸੀ ਤੋਂ ਬਗੈਰ ਕਹਿ ਨਹੀਂ ਸਕਦਾ ਤਾਂ ਇਹ ਕਹਿੰਦਾ ਪ੍ਰਧਾਨ ਮੰਤਰੀ ਬਹੁਤ ਚੰਗਾ ਹੈ ਬੜਾ ਕੁਝ ਕਰ ਰਿਹਾ ਇਹ ਤਾਂ ਲੋਕ ਹੀ ਰੌਲਾ ਪਾਉਂਦੇ ਆ ਜੀ 31 16 ਐਮਪੀਾਂ ਨੇ ਬਾਕੀ ਖੇਤਰੀ ਪਾਰਟੀਆਂ ਦੇ ਉਹ ਚ ਕਾਂਗਰਸ ਦੇ ਵੀ ਐਮਪੀ ਆ ਉਹਨਾਂ ਨੇ ਸਹਿਮਤੀ ਦਿੱਤੀ ਕਿਸਾਨਾਂ ਦਾ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ ਫਿਰ ਮੈਨੂੰ ਲੱਗਦਾ ਉਹਨਾਂ ਨੂੰ ਰੋਕਣਾ ਚਾਹੀਦਾ ਵੀ ਉਹਨਾਂ ਦੀ ਜਿਹੜੀ ਦਲੀਲ ਆ ਉਹਨਾਂ ਦੇ ਉਲਟ ਕੇ ਤਾਂ ਸਰਕਾਰ ਨੇ ਐਮਐਸਪੀ ਗਰੰਟੀ ਕਾਨੂੰਨ ਤੇ ਕੋਈ ਪੈਸਾ ਨਹੀਂ ਲੱਗਦਾ ਜਿਹੜੀਆਂ ਦਾਲਾ ਬਾਹਰੋਂ ਮਗਵਾਰ ਹੈ ਜਿਹੜੀਆਂ ਆਪਾਂ ਪੈਦਾ ਕਰ ਸਕਦੇ ਆ ਜਿਹੜੀ ਆਪਣੇ ਤੇ ਵਾਰ-ਵਾਰ ਤਲਵਾਰ ਰੱਖਦੇ ਵੀ ਕਿਸਾਨਾਂ ਨੇ ਪਾਣੀ ਮਕਾਤਾ ਝੋਨਾ ਕਰਤਾ ਤੇਈ ਫਸਲਾਂ ਤਾਂ ਨਹੀਂ ਮੈਂ ਤਾਂ ਕਹਿੰਦਾ ਜਿੰਨੀਆਂ ਵੀ ਫਸਲਾਂ ਉਹਨਾਂ ਤੇ ਐਮਐਸਪੀ ਦੇਣ ਸਰਕਾਰ ਲੋਕ ਵਿਜਨ ਨੂੰ ਤਿਆਰ ਮੰਨ ਲਓ ਹੋਣਾ ਇਕੱਲੀ ਕਣਕ ਕਿਸਾਨ ਲੈ ਕੇ ਖੜੇ ਜੀ ਉਹ 4000 ਮੰਗੇ ਤੁਰਿਆ ਜਾਂਦਾ ਕਹੂ ਲੋਕ ਵਿਜਨ ਰੇਟ 2500 ਆ ਮੰਗੀ 4000 ਜਾਂਦਾ ਹੁਣ ਪਿਆਜ਼ ਵੀ ਕਿਸਾਨ ਪੈਦਾ ਕਰਦਾ ਕਣਕ ਵੀ ਕਿਸਾਨ ਪੈਦਾ ਕਰਦਾ ਪਿਆਜ਼ ਇਹ ਨਹੀਂ ਪਤਾ 10 ਰੁਪਏ ਮਿਲ ਜੇ ਪਤਾ ਨਹੀਂ 100 ਰੁਪਏ ਮਿਲ ਜੇ ਇਹ ਪੋਜੀਸ਼ਨ ਆਲੂ ਆਂਦੀ ਆ ਜਿਹੜਾ ਪੈਦਾ ਕਰਦਾ ਉਹ ਵੀ ਰੁਹੀ ਜਾਂਦਾ ਜਿਹੜਾ ਲੈਂਦਾ ਉਹ ਵੀ ਰੁਹੀ ਜਾਂਦਾ ਸਨ ਚ ਮੈਨੂੰ ਲੱਗਦਾ ਐਮ ਐਸ ਪੀ ਗਰੰਟੀ ਕਾਨੂੰਨ ਬਣਨਾ ਪੂਰੇ ਖਾਤਰ ਹੈ ਪੂਰੇ ਦੇਸ਼ ਦੇ ਲੋਕਾਂ ਦੇ ਹੱਕ 'ਚਾ ਜਿਹੜੇ ਵਿਚੋਲ ਕੀ ਐ ਸਨ ਚ ਲੁੱਟ ਰਹੇ ਆ ਉਹਨਾਂ ਦਾ ਦਰਵਾਜ਼ਾ ਬੰਦ ਹੁੰਦਾ ਅਸਲ ਦੇ ਵਿੱਚ ਸਰਕਾਰ ਚੱਲ ਹੀ ਉਹਨਾਂ ਸਾਰੇ ਰਿਆ ਰੋਲਾ ਇਹ ਹੈ ਪੈਸੇ ਪੂਸੇ ਬਚਦਾ ਕੋਈ ਪ੍ਰਧਾਨ ਜੀ ਬਹੁਤ ਬਹੁਤ ਧੰਨਵਾਦ